ਦੇਖੋ ਬਈ, ਬਸੰਤ ਤੋਂ ਅਗਲੇ ਦਿਨ ਵੀ ਪਤੰਗ ਘਟ ਘਟ ਆਈ ਜਾਂਦੇ ਨੇ। ਅੱਜ ਲੱਗ ਰਿਹਾ ਸਟੈਚ ਪੂਰਾ ਬਈ। Malerkotla ਤਾਂ ਐ ਫੀਲਿੰਗ ਆਉਂਦੀ ਹੈ ਜਿਵੇਂ ਲਾਹੌਰ ਫਿਰਦੇ ਹੋਈਏ। ਬਸ ਤਾਂ ਹੋ ਗਏ ਭਾਂਡੇ ਕਲੀ ਦਾ, ਦੇਖੋ ਚਮਕ ਗਏ। ਆ ਜਾ ਰੇ। ਹਾਂਜੀ ਗਾਇਸ, ਗੁੱਡ ਮਾਰਨਿੰਗ। ਸਾਡੇ ਨਵੇਂ ਵਲੌਗ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤਾਂ ਬਾਈ ਅੱਜ ਦਾ ਵਲੌਗ ਸਟਾਰਟ ਕਰ ਰਹੇ ਹਾਂ ਬਸੰਤ ਦੀ ਅਗਲੀ ਸਵੇਰ ਤੇ ਐਨ ਘੈਂਟ ਜੀ ਨਿਕਲੀ ਹੋਈ ਧੁੱਪ ਦੇ ਨਾਲ ਬਾਈ। ਤਾਂ ਗਾਇਸ ਚਾਰੋਂ ਪਾਸੋਂ ਚਾਰੇ ਪਾਸੇ ਗਾਇਸ ਡੋਰਾਂ ਹੀ ਡੋਰਾਂ ਨੇ, ਜਾਲ ਪਏ ਪਏ ਨੇ, ਪਤੰਗ ਫਟੇ ਪਏ ਨੇ। ਉਹ ਦੇਖੋ ਕੰਧਾਂ ਦੇ ਪਤੰਗ, ਡੋਰਾਂ ਗਾਇਸ ਐਵੇਂ ਰਾਹਾਂ ਚ ਰੁਲਦੀਆਂ ਫਿਰਦੀਆਂ। ਉਹ ਦੇਖੋ ਜਾਲ ਬਣੇ ਪਏ ਨੇ, ਤੁਹਾਨੂੰ ਦਿਖ ਰਹੇ ਹੋਣਗੇ। ਆਹ ਦੇਖੋ ਉਹ ਸਾਰੇ ਜਾਲ ਦਿਖ ਰਹੇ ਨੇ ਡੋਰਾਂ ਦੇ। ਬਹੁਤ ਕੱਲ ਬਹੁਤ ਵਧੀਆ ਇੰਜੋਏ ਕੀਤਾ ਯਾਰ। ਸਾਨੂੰ ਆਸ ਨਹੀਂ ਸੀ, ਮੀਂਹ ਇੰਨਾ ਜ਼ਿਆਦਾ ਸੀ, ਸਾਨੂੰ ਐ ਸੀ ਵੀ ਰੁਲ ਗਈ ਬਸੰਤ, ਬਟ ਰੱਬ ਨੇ ਸੁਣ ਲਈ ਵਧੀਆ। ਗਾਇਸ ਕਾਂਡ ਹੋ ਗਿਆ, ਜਿਹੜਾ ਕਬੂਤਰ ਕੱਲ ਬਚਾਇਆ ਸੀ ਉਹ ਰਾਤ ਨੂੰ ਬਿੱਲੀ ਖਾ ਗਈ। ਕਰਮ ਕਰਨੇ ਜਾਓ ਕਾਂਡ ਹੋ ਜਾਤਾ ਹੈ। ਦੇਖੋ ਬਾਈ ਖਾ ਗਈ ਬਿੱਲੀ, ਦੇਖੋ ਫੰਗੀ ਖਾ ਖੇਲ ਪਏ ਨੇ। ਗਾਇਸ ਇਹਦਾ ਸਿਰ 'ਚ ਪਾਪ ਹੀ ਚੜ ਗਿਆ ਯਾਰ। ਚਲੋ ਬਾਈ ਉਹਦੀ ਮੌਤ ਲਿਖੀ ਹੋਈ ਸੀ ਉਸ ਤਰੀਕੇ ਨੇ, ਉਸ ਤਰੀਕੇ ਲਿਖੀ ਹੋਈ ਸੀ ਬਾਈ। ਗਾਇਸ ਲੀਜਾ ਬਦਲਾ ਲੈਣ ਆ ਗਈ ਬਿੱਲੀ ਦੇ, ਜਿਹੜਾ ਕਬੂਤਰ ਖਾਇਆ ਨਾ ਤਾਂ ਲੱਭਦੀ ਫਿਰਦੀ ਹੈ ਗਾਇਸ। ਬਿੱਲੀ ਇੱਧਰ ਨੂੰ ਆਈ ਹੈ ਤਾਂ ਫਿਰਦੀ ਆ ਪਾਗਲਾਂ ਵਾਂਗੂ ਲੱਭਦੀ। ਉਸ਼ ਰਾਸ਼, ਉਹ ਦੇਖੋ ਸਾਡੇ ਭੂਤੀਆ ਰੂਮ 'ਚ ਆ ਗਈ। ਗਲਤ ਕੀਤਾ ਬਿੱਲੀ ਨੇ, ਬਹੁਤ ਜ਼ਿਆਦਾ ਮਾੜਾ ਕੀਤਾ। ਦੱਸੋ ਬਚਾਇਆ ਸੀ ਮੈंने ਆਪਣੇ ਦਿਲ ਨਾਲ, ਖਾ ਗਈ। ਚਲੋ ਵੀ ਇਹ ਕੁਦਰਤ ਦਾ ਰੂਲ ਹੈ ਵੀ ਯਾਰ ਹਨਾ, ਵੱਡਾ ਜੀਵ ਛੋਟੇ ਜੀਵ ਨੂੰ ਖਾਂਦਾ ਹੀ ਖਾਂਦਾ। ਦੇਖੋ ਬਈ ਬਸੰਤ ਤੋਂ ਅਗਲੇ ਦਿਨ ਵੀ ਪਤੰਗ ਘਟ ਘਟ ਆਈ ਜਾਂਦੇ ਨੇ। ਸਵੇਰੇ ਸਵੇਰੇ ਲੁੱਟ ਲਿਆ ਇੱਕ ਅੰਕੂ ਭਾਜੀ, ਦੇਖੋ ਧੁੱਪ ਸੇਕ ਰਹੇ ਨੇ। ਗਾਇਸ ਲੀਜਾ ਨੂੰ ਦੇਖੋ ਨਹਾਉਣ ਤੋਂ ਬਾਅਦ ਕਿਵੇਂ ਪਈ ਆ, ਦੇਖ ਰਹੀ ਯਾਰ, ਅੰਗੜਾਈਆਂ ਤੋੜ ਰਹੀ ਗਾਇਸ। ਦੇਖੋ ਧੁੱਪ ਨਿਕਲ ਗਈ ਨਾ ਗਾਇਸ, ਤਾਂ ਧੁੱਪ ਸੇਕ ਰਹੀ ਆ ਵਧੀਆ। ਮੈਂ ਵੀ ਬਾਹਰ ਕੱਢਤਾ, ਕੋਈ ਨਾ ਆਈ ਆ ਨਾ ਠੰਡ ਨਾ ਲੱਗ ਜੇ। ਦੇਖੋ ਗਾਇਸ ਰਾਕੇਟ ਜਾ ਰਿਹਾ। ਅਸਲ 'ਚ ਬਾਈ ਇਹ ਰਾਕੇਟ ਨਹੀਂ ਹੁੰਦਾ, ਇਹ ਜਹਾਜ਼ ਹੀ ਹੁੰਦਾ। ਜਿਵੇਂ ਜਿਹੜਾ ਐਕਸਟਰਾ ਫਿਊਲ ਹੁੰਦਾ ਨਾ, ਇਹ ਸੁੱਟਦਾ ਜਾਂਦਾ ਹੁੰਦਾ। ਅਹ ਦੇਖੋ ਫਿਰ ਗਾਇਬ ਹੋ ਜਾਂਦਾ ਨਾ ਪਿੱਛੋਂ ਪਿੱਛੋਂ, ਤਾਂ ਇਹ ਫਿਊਲ ਹੀ ਸਿੱਟਦਾ ਜਾਂਦਾ ਹੁੰਦਾ, ਕਿਉਂਕਿ ਭਾਰ ਹੋ ਜਾਂਦਾ ਜਹਾਜ਼ 'ਚ ਕਈ ਵਾਰ, ਤਾਂ ਉਹ ਸਿੱਟਦਾ ਜਾਂਦਾ ਹੁੰਦਾ ਬਾਈ। ਆਪਾਂ ਸੁਰ ਤੋਂ ਸੁੱਕਦਾ ਰੋਕਟ ਹੈ, ਰੋਕਟ ਐ ਹੋਣਾ ਜਾਊਗਾ ਯਾਰ, ਉਹ ਤਾਂ ਉੱਪਰ ਜਾ ਕੇ ਹੀ ਗਾਇਬ ਹੋ ਜਾਂਦਾ ਹੁੰਦਾ, ਉਹ ਤੋਂ ਦਿਖਣਾ ਹੀ ਬੰਦ ਹੋ ਜਾਂਦਾ। ਉਰੋਂ ਜਹਾਜ਼ ਹੀ ਹੁੰਦਾ, ਫਿਊਲ ਸਿੱਟਦਾ ਜਾਂਦਾ ਹੁੰਦਾ, ਕਿਉਂਕਿ ਟੈਂਕੀਆਂ ਫੁੱਲ ਹੁੰਦੀਆਂ ਨੇ, ਭਾਰੀ ਹੋ ਜਾਂਦਾ, ਉਹਨੂੰ ਸਿੱਟਣਾ ਪੈਂਦਾ। ਬੰਨੀ ਅੱਜ ਵੀ ਉਡਾਈ ਫਿਰਦਾ ਪਤੰਗ, ਦੇਖੋ ਗਾਇਸ ਪੈ ਗਿਆ ਪਜੀਚਾ ਹੈ। ਆ ਦੇਖੋ ਬਾਈ ਅੱਜ ਲੱਗ ਰਿਹਾ ਸਟੈਚ ਪੂਰਾ।
ਅਸੀਂ ਵਿਹਲੀਆਂ ਨਹੀਂ ਪੰਜ ਸਾਲ ਵਾਸਤਵ ਦੇਖੀ
ਮੀਆਂ
ਸਾਨੂੰ ਨਾ ਦੱਸ ਡੰਡਾ ਕਿਵੇਂ ਹੈ।
ਓ ਯਾਮੇ ਵਾਲਿਆ ਲੁੱਟ ਲਈ ਕਹਿੰਦੇ ਗੱਡੀ ਕਰੋੜਾਂ ਦੀ, ਬੱਲੀਏ ਦਿਖਾ ਕੇ ਦੇਸੀ ਕੱਟਾ ਯੂਪੀ ਦਾ। ਬੜੀ ਮੈਂ ਦੇਖੋ ਮਾਲਿਸ਼ ਕਰ ਰਹੀ ਹੈ। ਗਾਇਸ, ਤਾਂ ਗਿਆਰਾਂ ਵੱਜ ਚੁੱਕੇ ਨੇ ਬਾਈ ਸਵੇਰ ਦੇ, ਤਾਂ ਹੁਣ ਤਿਆਰ ਤੇ ਹੋ ਕੇ ਨਿਕਲਦੇ ਆ, ਸ਼ਾਹ ਅੰਕਲ ਨਾਲ ਜਾਣਾ। ਤੇ ਗਾਇਸ, ਹੁਣ ਚੱਲੇ ਆਪਾਂ ਸੰਗਰੂਰ ਤੇ Malerkotla. ਸੰਗਰੂਰ ਜਾਣਾ ਵੀਰੇ ਪਿੰਗਲਵਾੜੇ 'ਚ ਸਬਜ਼ੀਆਂ ਵਗੈਰਾ ਦੇ ਕੇ ਦਾਨ ਪਾਤਰ ਕਰਨ, ਤਾਂ ਉਸ ਤੋਂ ਬਾਅਦ Malerkotla ਜਾਣਾ ਵੀਰੇ ਭਾਂਡੇ ਕਲੀ ਕਰਾਉਣ, ਪਿੱਤਲ ਦੇ ਭਾਂਡੇ ਨੇ, ਉਹ ਕਲੀ ਕਰਾ ਕੇ ਲਿਆਵਾਂਗੇ। ਤਾਂ ਗਾਇਸ, ਗੱਲਾਂ ਬਾਤਾਂ ਉੱਥੇ ਹੀ ਕਰਾਂਗੇ, ਤਾਂ ਨਿਕਲਦੇ ਆ। ਆਜੋ। ਪਿੰਗਲਵਾੜੇ ਪਹੁੰਚ ਗਏ ਸੀ ਗਾਇਸ, ਤਾਂ ਉਰੇ ਜਿਹੜਾ ਲਿਆਤੀਆਂ ਸਬਜ਼ੀਆਂ, ਬਿਸਕੁਟ ਵਗੈਰਾ, ਤਾਂ ਉਹ ਦਵਾਂਗੇ ਬਾਈ, ਸਾਰਿਆਂ ਨੂੰ ਵੰਡਾਂਗੇ। ਚਲੋ ਬਾਈ, ਹੁਣ ਨਿਕਲਦੇ Malerkotla ਨੂੰ। ਬਾਈ ਪਿੰਗਲਵਾੜਾ ਨਾ ਫੇਰ ਕਿਸੇ ਦਿਨ ਦਿਖਾਵਾਂਗੇ ਜਦੋਂ ਖਾਸਾ ਕੁਝ ਲੈ ਕੇ ਆਵਾਂਗੇ।
ਕਰੂਗਾ।
ਬਾਈ Malerkotla ਤਾਂ ਐ ਫੀਲਿੰਗ ਆਉਂਦੀ ਹੈ ਜਿਵੇਂ ਲਾਹੌਰ ਫਿਰਦੇ ਹੋਈਏ। ਗਾਇਸ, ਟ੍ਰੈਫਿਕ ਤੋਂ ਨਿਕਲ ਕੇ ਮਸਾਂ ਪਹੁੰਚ ਗਏ ਬਾਈ ਹੁਣ। ਆ ਲੋ ਜੀ। ਹਾਂ, ਆ ਰਹੇ ਨੇ। ਤਾਂ ਉਰੇ ਕਰਾਵਾਂਗੇ ਬਾਈ ਕਲੀ ਭਾਂਡੇ। ਗਾਇਸ, ਭਾਂਡੇ ਦੇਤੇ ਬਾਈ, ਦੇਖੋ ਕਿੰਨੀ ਦੂਰ ਆਇਆ ਸੀ ਭਾਂਡੇ ਕਲੀ ਕਰਾਉਣ ਵਾਸਤੇ। ਪਿੱਤਲ ਦੇ ਭਾਂਡੇ 'ਚ ਰੋਟੀ ਖਾਂਦੇ ਆ ਨਾ ਅਸੀਂ, ਤਾਂ ਹੀ ਕਰਕੇ। ਤਾਂ ਹੁਣ ਚੱਲ ਰਹੇ ਹਾਂ Malerkotla ਦੇ ਬਾਜ਼ਾਰਾਂ 'ਚ। ਡਾਕਟਰ ਸਾਹਿਬ ਕਹਿੰਦੇ ਅਸੀਂ ਨਹੀਂ ਕਰਾਉਂਦੇ, ਕਹਿੰਦੇ ਮਹਿੰਗਾ ਮੰਗ ਰਹੇ ਪੈਸੇ, ਤਾਂ ਕਰਕੇ ਡਾਕਟਰ ਸਾਹਿਬ ਨੇ ਕਰਾਏ ਨਹੀਂ, ਸਾਨੇ ਦੇਤੇ। ਗਾਇਸ, ਦੋ ਘੰਟੇ ਬਾਅਦ ਮਿਲਣਗੇ ਭਾਂਡੇ। ਤਾਂ ਇੰਨਾ ਅਸੀਂ ਚੱਲਦੇ ਆਂ ਮੀਆਂ ਜੀ ਲਵੇ, ਸਾਡੇ ਸ਼ਾਹ ਅੰਕਲ ਦੇ ਕੋਈ ਜਾਣ ਪਛਾਣ ਨੇ ਮੀਆਂ ਜੀ, ਜੋਤਸ਼ੀ ਨੇ, ਤਾਂ ਉਹਨਾਂ ਨਾਲ ਵੀ ਮਿਲਦੇ ਆਂ ਤੇ ਆਪਣੀ ਜੋਤਸ਼ੀ ਦਿਖਾਉਂਦੇ ਹਾਂ ਵੀ ਹਾਂ ਸਾਡਾ YouTube channel channel YouTube channel ਕਦੋਂ ਚੱਲੂਗਾ, ਕਦੋਂ ਨਹੀਂ, ਕਦੋਂ ਸਾਡੀ ਰੀਚ ਪਹੁੰਚੂਗੀ। ਬਸ ਵੈਸੇ ਤਾਂ ਵੈਸੇ ਕਰਮ ਦੀ ਖੇਡ ਹੈ ਇਹ, ਤਾਂ ਫਿਰ ਵੀ ਆਪਣਾ ਜੋ ਮਨ ਚ ਹੁੰਦਾ ਕਰ ਲੈਣਾ ਚਾਹੀਦਾ। ਗਾਇਸ, ਮੀਆਂ ਜੀ ਲਵੇ ਆ ਗਏ ਸੀ, ਬਟ ਮੀਆਂ ਜੀ ਹੈ ਨਹੀਂ, ਤਾਂ ਫੋਨ ਕੀਤਾ ਗਾਇਸ, ਆਉਣ ਲੱਗ ਰਹੇ ਨੇ, ਤਾਂ ਫਿਰ ਕੁੰਡਲੀ ਖੁਲਵਾਉਂਦੇ ਆ ਆਪਣੀ, ਡਾਕਟਰ ਸਾਹਿਬ ਵੀ ਖੁਲਵਾਉਣਗੇ। ਇਸ ਤਾਂ ਮਿਲੇ ਜੋਤਸ਼ੀ ਨੂੰ, ਮੀਆਂ ਜੀ ਨੂੰ, ਤਾਂ ਮਿਲਦਾ ਘਰੇ ਜਾ ਕੇ ਬਈ, ਘਰੇ ਜਾ ਕੇ ਦੱਸਦੇ ਆ ਕੀ ਕੀ ਕਿਹਾ। ਲੋ ਗਾਇਸ, ਤਾਂ ਹੋ ਗਏ ਭਾਂਡੇ ਕਲੀ ਦਾ, ਦੇਖੋ ਚਮਕ ਗਏ। ਗਾਇਸ, ਰੋਟੀ ਖਾ ਲਈ ਤਾਂ ਹੁਣ ਨਿਕਲਦੇ ਆ ਘਰਾਂ ਨੂੰ। ਬਹੁਤ ਘੈਂਟ ਖਾਣਾ ਸੀ ਬਾਈ ਦਾ ਆਪਣਾ ਰਹਿਮਾਨੀ ਦਾ, ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ। ਆਹ ਦੇਖੋ ਵਾਸ਼ਰੂਮ ਵੀ ਕਿੰਨੇ ਘੈਂਟ ਨੇ, ਦੇਖੋ ਬਾਈ ਇਹ ਵਾਸ਼ਰੂਮ, ਆਹ ਦੇਖੋ ਬਾਈ ਵਾਸ਼ਰੂਮ ਘੈਂਟ ਹੈ।
ਗਾਇਸ, ਸੁਨਾਮ ਪਹੁੰਚ ਗਏ ਸੀ, ਤਾਂ ਚੱਲਦੇ ਆਂ ਬਾਈ ਘਰੇ। ਮੈਨੂੰ ਐ ਸੀ ਮੈਂ ਦੋ ਤਿੰਨ ਵਜੇ ਮੁੜ ਆਵਾਂਗੀ, ਬਟ ਬਾਈ ਰਾਤ ਦੇ ਵੱਜ ਗਏ ਸੱਤ। ਗਾਇਸ, ਤਾਂ ਹੁਣ ਆਇਆ Malerkotla ਤੋਂ। ਸ਼ੈਲੀ, ਮੈਂ ਨਾ ਪਿੰਗਲਵਾੜੇ ਗਿਆ ਸੀ ਅੱਜ।
ਅੱਛਾ ਜੀ, ਉਹ ਤੇਰਾ।
ਉਹ ਕਹਿ ਰਹੇ ਵੀ ਤੈਨੂੰ ਛੱਡ ਦਿੰਨੇ ਉਰੇ।
ਓਏ, ਤੈਨੂੰ ਛੱਡੀ ਆਰਾਮ ਸੇ ਦਿਆ।
ਛੱਡ ਦਿੰਦੇ ਤੈਨੂੰ ਪਿੰਗਲਵਾੜੇ?
ਮੰਮੀ ਦੇਖ ਲੈ, ਮੰਮੀ ਹਟਦਾ ਨਹੀਂ। ਸ਼ਰਮ ਕਰ ਲੈ ਮਾੜੀ ਮੋਟੀ।
ਨਹੀਂ ਨਹੀਂ, ਤੈਨੂੰ ਨਹੀਂ ਛੱਡਦੇ ਬਾਈ। ਅਸੀਂ ਛੋਟੇ ਹੁੰਦੇ ਬਹੁਤ ਇਹਨੂੰ ਭਕਾਈ ਕਰ ਦਿੰਦੇ ਸੀ, ਤੈਨੂੰ ਪਿੰਗਲਵਾੜੇ ਛੱਡ ਦਾਂਗੇ। ਇਹ ਚੌੜ ਕਰੀ, ਜਿੱਦ ਕਰੀ, ਪਿੰਗਲਵਾੜੇ ਛੱਡ ਦਾਂਗੇ। ਤਾਂ ਬਾਈ ਮੀਆਂ ਜੀ ਬਾਰੇ ਦੱਸਾਂ, ਅਹ ਮੀਆਂ ਜੀ ਬਾਈ ਜੋਤਿਸ਼ ਨੇ। ਉਹਨਾਂ ਹੈ ਜਾਤ ਮੁਸਲਿਮ ਤੋਂ ਨੇ, ਪਰ ਗੁਰੂ ਉਹਨਾਂ ਦਾ ਬ੍ਰਾਹਮਣ ਹੈ। ਤਾਂ ਮੁਸਲਿਮ ਗੁਰੂ ਵੀ ਹੈ, ਬਟ ਨੌਲੇਜ ਲਈ ਕੰਮ ਕਰਦੇ ਨੇ। ਉਹ ਚਾਰ ਧਾਮਾਂ, ਸਾਰੇ ਹਿੰਦੂ ਤੀਰਥਾਂ ਦੀ ਯਾਤਰਾ ਕਰ ਚੁੱਕੇ ਨੇ। ਇਹ ਹੁੰਦੇ ਨੇ ਇਨਸਾਨ। ਗਾਇਸ, ਤਾਂ ਹੁਣ ਉੱਥੋਂ ਆ ਗਏ ਸੀ ਬਾਈ, ਤਾਂ ਆ ਕੇ ਸ਼ੈਲੀ ਨਾਲ ਭਕਾਈ ਕਰਕੇ ਤਾਂ ਹੁਣ ਆ ਗਏ ਮਿਊਜ਼ੀਅਮ 'ਚ, ਤੇ ਮਿਊਜ਼ੀਅਮ ਦੀ ਸਫਾਈ ਕਰਦੇ ਆ। ਤੇ ਗਾਇਸ, ਕੱਲ ਹੈਗਾ ਲਵੰਨਾ ਦਾ ਬਰਥਡੇ, ਤਾਂ ਪੂਰਾ ਇੰਜੋਏ ਕਰਾਂਗੇ। ਤਾਂ ਸਫਾਈ ਕਰ ਲਈ ਬਾਈ। ਦੇਖੋ, ਕਾਫੀ ਦਿਨਾਂ ਬਾਅਦ ਮਿਊਜ਼ੀਅਮ ਚਮਕਾਤਾ ਮੈਨੇ। ਗਾਣੇ ਚੱਲ ਰਹੇ ਨੇ ਹਿੰਦੀ। ਗੀਤ ਗਾਤੇ ਆ।
ਉਹ ਆ ਗਿਆ ਗਾਇਸ, ਰੁੱਸ ਗਏ।
ਆਜਾ ਰੇ, ਆਜਾ ਰੇ, ਉਹਨੂੰ ਕਹਿ ਆਜਾ ਰੇ।
ਆ ਜਾ ਰੇ, ਆ ਜਾ ਰੇ।
ਲੋਕ ਇਸ ਤਾਂ ਹੁਣ ਵੱਜ ਚੁੱਕੇ ਨੇ ਬਾਈ ਸਾਢੇ ਸੱਤ, ਤਾਂ ਹੁਣ ਚੱਲਦੇ ਆ ਬਾਲ ਕਟਾਉਣ ਬਾਈ। ਹਾਂ, ਦਾੜੀ ਦੂੜੀ ਵੱਧ ਗਈ, ਵਾਲ ਕਟਾ ਕੇ ਆਨੇ ਆ। ਕਾਫੀ ਦਿਨ ਹੋ ਗਏ ਕਟਾਏ ਨਹੀਂ ਹੈਗੇ। ਤਾਂ ਅੱਗੇ ਵਿਆਹ ਵੀ ਹੈ ਬਾਬੇ ਦੇ ਭਾਈ ਦਾ, ਤਾਂ ਕਰਕੇ। ਗਾਇਸ, ਬਾਲ ਕਟਾਏ ਸੀ ਤਾਂ ਬਾਈ ਠੰਡ ਇੰਨੀ ਕੁ ਹੋ ਗਈ, ਸ਼ੀਤ ਲਹਿਰ ਚੱਲਣ ਲੱਗੀ ਪੂਰੀ ਖਤਰਨਾਕ ਬਾਈ, ਠੰਡ ਲੱਗੀ ਜਾਂਦੀ ਹੈ ਪੂਰੀ। ਤਾਂ ਗਾਇਸ, ਖਾਣਾ ਖਾਂਦੇ ਆ। ਸਾਗ ਆ ਚੁੱਕਿਆ ਵੀ ਅੱਜ ਵੀ, ਕਾਫੀ ਦਿਨਾਂ ਬਾਅਦ ਆਇਆ ਸਾਗ, ਤਾਂ ਬਾਈ ਹਿਚਕੀਆਂ ਲੱਗ ਗਈਆਂ। ਠੀਕ ਹੈ ਗਾਇਸ, ਅੱਜ ਦਾ ਵਲੌਗ ਕਰਦੇ ਆ ਇੱਥੇ ਐਂਡ। I hope ਤੁਹਾਨੂੰ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। Your Vehle
ਪਾਣੀ ਪੀ ਲਾ।
YouTuber. Guys, ਸਵੇਰੀ ਸਵੇਰੀ ਲੀਜਾ ਨਵਾਤੀ ਦੇਖੋ। ਹਾਂ, ਠੰਡ ਲੱਗ ਗਈ ਹੁਣ ਦੇਖੋ, ਸਵੇਰੀ ਸਵੇਰੀ ਨਵਾਤੀ। ਕਿੰਨੇ ਦਿਨ ਹੋ ਗਏ ਗਾਇਸ ਇਹਨੂੰ ਨਾ, ਇਹਨੂੰ ਮਹੀਨਾ ਹੀ ਹੋ ਗਿਆ ਸੀ। ਬਹੂ ਰਾਣੀ ਬਣ ਗਈ ਦੇਖੋ ਗਾਇਸ।